ਕਿ ਭਗਵੰਤ ਮਾਨ ਸਿਆਂ, ਜਿਹੜੀ ਤੇਰੀ ਕਬਰ ਆ ਉਹ ਲੋਕਾਂ ਨੇ ਪੁੱਟ ਚੁੱਕ ਚੁੱਕ ਲਈ ਹੈ ਤੇ ਤੈਨੂੰ ਇਹਦੇ 'ਚ ਸੁੱਟਣ ਦੀ ਤਿਆਰੀ ਆ। ਦੇਖੋ, ਸਰਕਾਰ ਨੂੰ ਅਸਲ 'ਚ ਮੂੰਹ ਮਾਰਨ ਦੀ ਆਦਤ ਪੈ ਗਈ, ਕਿਉਂਕਿ ਇਹਨਾਂ ਨੇ ਸੈਂਟਰ ਨਾਲ ਰਲ ਕੇ ਜਿਹੜਾ ਮੋਰਚੇ ਚੁਕਾਏ ਆ ਜਾਂ ਅੱਗੇ ਮੋਰਚੇ ਲੱਗਣ ਤੋਂ ਇਹਨਾਂ ਨੇ ਰੋਕੇ ਆ। ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਧਰਤੀ ਇਹਨਾਂ ਨੇ ਐਕਵਾਇਰ ਕਰਨ ਦੀ ਸਕੀਮ 'ਚ ਹੈ। ਉਹਦੇ ਵਿੱਚ ਪੰਜਾਬ ਦੇ ਨਾ ਕਿਸੇ ਐਮਐਲਏ ਦੀ ਆ, ਨਾ ਕਿਸੇ ਐਮਪੀ ਦੀ ਆ ਤੇ ਨਾ ਵਿਰੋਧੀ ਪਾਰਟੀਆਂ ਦੀ ਉਹਦੇ 'ਚ ਕਿਸੇ ਦੀ ਵੀ ਉਹਦੇ 'ਚ ਜ਼ਮੀਨ ਜਾਇਦਾਦ ਆ, ਨਾ ਉਹਨਾਂ ਦਾ ਕਿਸੇ ਦਾ ਘਰ ਆ। ਤੇ ਫਿਰ ਉਹਨਾਂ ਦਾ ਕਿਉਂ ਨਹੀਂ, ਉਹਨਾਂ ਵਾਲੇ ਪਾਸੇ ਨੂੰ ਕਿਉਂ ਨਹੀਂ ਜਾਂਦੇ ਇਹ? ਵੀ ਕਿਸਾਨ ਦੀ ਮਰਜ਼ੀ ਆ, ਉਹ ਦਵੇ ਨਾ ਦਵੇ। ਇਹ ਸਾਰੇ ਸੁਣਦੇ ਆ ਵੀ ਹਾਂ ਦਵੇ ਨਾ ਦਵੇ ਯਾਰ ਸਾਡੀ ਮਰਜ਼ੀ ਆ। ਇਹਨਾਂ ਨੇ ਨੋਟੀਫਿਕੇਸ਼ਨ ਤਾਂ ਕੱਢਤਾ ਉਹਦਾ ਕਿ ਤੁਸੀਂ ਨਾ ਹੁਣ ਵੇਚ ਸਕਦੇ ਹੋ, ਨਾ ਇਹਨੂੰ ਟਰਾਂਸਫਰ ਕਰ ਸਕਦੇ ਹੋ, ਇੱਥੋਂ ਤੱਕ ਕਿ ਨਾ ਤੁਸੀਂ ਆਪ ਘਰ ਪਾ ਸਕਦੇ ਹੋ ਉਹਦੇ 'ਚ। ਉਹਦੀ ਮਰਜ਼ੀ ਕਿੱਥੇ ਰਹੇਗੀ ਵੀ ਉਹ ਦਵੇ ਜਾਂ ਨਾ ਦਵੇ।
ਜਮਹੂਰੀ ਹੱਕ ਇੱਕ ਤਰੀਕੇ ਨਾਲ ਮਰ ਗਿਆ ਇੱਧਰ ਬੰਦਿਆਂ ਦਾ। ਇਹ
ਮਰ ਗਿਆ ਨਹੀਂ ਜੀ, ਮਾਰ ਲਿਆ ਉਹਨਾਂ ਨੇ ਜਮਹੂਰੀ ਹੱਕ ਸਾਡਾ।
ਅੱਜ ਸਾਰੇ ਪੰਜਾਬ ਦੇ ਵਿੱਚ ਟਰੈਕਟਰ ਮਾਰਚ ਹੋ ਰਹੇ ਨੇ। ਜਿਹੜੀ ਆ ਲੈਂਡ ਪਾਵਰ ਪੂਲਿੰਗ ਪਾਲਿਸੀ ਲਿਆਂਦੀ ਆ ਇਹਨਾਂ ਨੇ, ਇਹ ਕਿਸਾਨਾਂ ਨੂੰ ਉਜਾੜਨ ਵਾਸਤੇ ਲਿਆਂਦੀ ਆ।
Punjabi lok channel ਦੇਖ ਰਹੇ ਹੋ ਤੁਸੀਂ ਤੇ ਪਟਿਆਲਾ ਤੋਂ ਮੈਂ ਹਿਮਾਂਸ਼ੂ ਮੜਕਨ ਮੌਜੂਦ ਆ ਪਟਿਆਲਾ ਦੇ ਪਸਿਆਣਾ ਦੇ ਵਿੱਚ, ਜਿੱਥੇ ਅੱਜ ਕਿਸਾਨ ਜਥੇਬੰਦੀਆਂ ਦੇ ਵੱਲੋਂ ਲੈਂਡ ਪੂਲਿੰਗ ਨੂੰ ਲੈ ਕੇ ਟਰੈਕਟਰ ਮਾਰਚ ਕੱਢਿਆ ਜਾ ਰਿਹਾ। ਸਾਡੇ ਨਾਲ ਕਿਸਾਨ ਦੀ ਜਥੇਬੰਦੀਆਂ ਮੌਜੂਦ ਨੇ ਤੇ ਗੱਲਬਾਤ ਕਰਾਂਗੇ। ਆਗੂ ਸਾਹਿਬ, ਕੀ ਨਾਮ ਹੈ ਤੁਹਾਡਾ?
ਮੈਂ ਰਣਜੀਤ ਸਿੰਘ ਸਬਾਜਪੁਰ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ।
ਅੱਜ ਟਰੈਕਟਰ ਮਾਰਚ ਕੱਢੀ ਜਾ ਰਹੀ ਹੈ ਲੈਂਡ ਪੂਲਿੰਗ ਨੂੰ ਲੈ ਕੇ, ਜੋ ਰਾਜਪੁਰਾ ਤੇ ਹੋਰ ਪਿੰਡਾਂ ਦੇ ਵਿੱਚ ਹੋ ਰਹੀ ਹੈ। ਕੀ ਸਹੀ ਹੈ ਇਹ, ਗਲਤ ਹੈ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਅਸੀਂ ਤਾਂ ਇਸ ਇਸ ਨਾਲ ਦੇਖਦੇ ਹਾਂ ਕਿ ਕਿਸਾਨ ਪਹਿਲਾਂ ਹੀ ਆਤਮ ਹੱਤਿਆ ਵੱਲ ਜਾ ਰਿਹਾ ਪੰਜਾਬ ਦਾ, ਕਿ ਇੱਥੇ ਦੇ ਜਿਹੜੇ ਸਰਕਾਰ ਦੇ ਕਾਇਦੇ ਕਾਨੂੰਨ ਨੇ ਉਹ ਕਿਸਾਨ ਮਾਰੂ ਨੇ ਤੇ ਨੀਤੀਆਂ ਜਿਹੜੀਆਂ ਕਾਰਪੋਰੇਟਾਂ ਦੀਆਂ ਲੈ ਕੇ ਆਏ ਨੇ ਉਹਦੇ ਤਹਿਤ ਇਹਨਾਂ ਨੇ ਜਿਹੜੀ ਲੈਂਡ ਪੂਲਿੰਗ ਸਕੀਮ ਕੱਢੀ ਆ ਕਿ ਉਹਦੇ ਤੇ ਇਹ ਵੀ ਕਿਸਾਨ ਨੂੰ ਦੇਣਾ ਕੁਛ ਨਹੀਂ, ਉਹਦੇ ਤੋਂ ਇੱਕ ਏਕੜ ਜ਼ਮੀਨ ਲੈ ਲੈਣੀ ਲੈ ਲੈਣੀ ਆ ਤੇ ਉਹਨੂੰ ਦੋ ਸੌ ਗਜ ਇਹ ਕਹਿ ਕੇ ਵੀ ਤੂੰ ਇੱਥੇ ਦੁਕਾਨ ਬਣਾ ਲਈ ਤੇ ਹਜ਼ਾਰ ਗਜ 'ਚ ਤੂੰ ਘਰ ਪਾ ਲਈ। ਪਹਿਲੀ ਗੱਲ ਇਹ ਹੈ ਸਾਡਾ ਸਵਾਲ ਸਰਕਾਰ ਨੂੰ ਕਿ ਪੰਜਾਬ ਦੇ ਵਿੱਚ ਕਿਸੇ ਕਿਸਾਨ ਨੇ ਮੰਗ ਨਹੀਂ ਕੀਤੀ ਕਿ ਸਾਡੀਆਂ ਜ਼ਮੀਨਾਂ ਰਿਕੁਆਇਰ ਕਰੋ, ਜਾਂ ਕਿਸੇ ਵੀ ਲੋਕਾਂ ਨੇ ਮੰਗ ਨਹੀਂ ਕੀਤੀ ਕਿ ਸਾਨੂੰ ਘਰ ਚਾਹੀਦੇ ਆ। ਤੇ ਜਦੋਂ ਸਾਨੂੰ ਨਾ ਤਾਂ ਜ਼ਮੀਨ ਦੇਣੀ ਆ ਤੇ ਨਾ ਸਾਨੂੰ ਘਰ ਚਾਹੀਦੇ ਆ, ਤਾਂ ਫਿਰ ਸਰਕਾਰ ਨੇ ਜਿਹੜੀ ਇਹ ਨੀਤੀ ਲੈ ਕੇ ਆਇਆ ਕਿ ਇੱਕ ਏਕੜ ਲੈ ਕੇ ਉਹ ਤੋਂ ਬਾਰਾਂ ਸੌ ਗਜ ਦੇ ਦੇਣੀ ਆ। ਦੂਜੀ ਗੱਲ, ਇਹ ਇੱਥੇ ਹੀ ਨਹੀਂ ਸਾਨੂੰ ਬਖਸ਼ਦੇ। ਇਹਨਾਂ ਨੇ ਅਗਲਾ ਜਿਹੜਾ ਇੱਕ ਲਾਸਟ ਅੱਠ ਨੰਬਰ ਪੇਜ ਤੇ ਇਹਨਾਂ ਦਾ ਇੱਕ ਪੈਰਾ ਹੈਗਾ, ਉਹਦੇ 'ਚ ਇਹ ਲਿਖਦੇ ਆ ਕਿ ਅਸੀਂ ਜਿਹੜੇ ਸੀਵਰੇਜ ਆ, ਪਾਣੀ ਆ, ਲਾਈਟਾਂ ਨੇ, ਇਹਦੇ ਪ੍ਰਬੰਧ ਵਾਸਤੇ ਅਸੀਂ ਇੱਕ ਕਰੋੜ ਰੁਪਈਆ ਜਿਹੜਾ ਇੱਕ ਏਕੜ ਤੇ ਪਲੰਟੀ ਲੱਗੂਗੀ। ਤੇ ਉਹਦੇ 'ਚ ਨਾਲ ਇਹ ਵੀ ਅਗਲੀ ਲਾਈਨ, ਜੇ ਇੱਕ ਕਰੋੜ ਰੁਪਈਏ 'ਚ ਨਹੀਂ ਸਰਦਾ ਤਾਂ ਉਸ ਨੂੰ ਸਰਕਾਰ ਡਬਲ ਵੀ ਲੈ ਸਕਦੀ ਆ। ਤੇ ਸਾਡਾ ਸਵਾਲ ਆ ਸਰਕਾਰ ਨੂੰ ਕਿ ਕਰੋੜ ਰੁਪਈਆ ਕਿਸਾਨ ਕਿੱਥੋਂ ਦੇਊਗਾ? ਅੱਜ ਤੁਸੀਂ ਨੋਟੀਫਿਕੇਸ਼ਨ ਕਰਤਾ, ਸਾਡੀਆਂ ਜ਼ਮੀਨਾਂ ਤੁਸੀਂ ਰੋਕ ਲੀਆਂ, ਤੇ ਆਹ ਤੁਸੀਂ ਦੇਖ ਲਓ ਜਿੱਥੇ ਧਰਤੀ ਤੇ ਅਸੀਂ ਖੜੇ ਆ, ਇੱਥੇ ਵੀ ਇਹ ਗੋਹਾ ਨਜ਼ਰ ਆ ਰਿਹਾ ਤੇ ਪੱਤਰਕਾਰ ਭਾਵੇਂ ਹੇਠਾਂ ਕੈਮਰਾ ਕਰਕੇ ਦੇਖ ਲਵੇ। ਇੱਥੇ ਹਜ਼ਾਰਾਂ ਪਸ਼ੂ ਨੇ ਤਿੰਨ ਚਾਰ ਪਿੰਡਾਂ ਦੇ ਵਿੱਚ, ਦੁੱਧ ਦਾ ਕਾਰੋਬਾਰ ਆ, ਸੈਂਕੜੇ ਲੋਕ ਦੁੱਧ ਦੇ ਧੰਦੇ ਨਾਲ ਜੁੜੇ ਹੋਏ ਆ, ਤੇ ਉਸ ਤੋਂ ਅੱਗੇ ਜਿਹੜੇ ਖੇਤੀ ਨਾਲ ਹੋਰ ਲੋਕ ਜੁੜੇ ਹੋਏ ਆ, ਜਿਹੜੇ ਭਾਵੇਂ ਦਿਹਾੜੀ ਕਰਦੇ ਆ, ਜ਼ਮੀਨਾਂ ਠੇਕੇ ਤੇ ਲੈਂਦੇ ਆ, ਟਰੈਕਟਰਾਂ ਦੀ ਰਿਪੇਅਰ ਕਰਦੇ ਆ, ਦਵਾਈਆਂ ਦੀਆਂ ਦੁਕਾਨਾਂ ਨੇ, ਪਰਚੂਨ ਦੀਆਂ ਦੁਕਾਨਾਂ ਨੇ, ਇਹ ਲੋਕ ਕਿੱਥੇ ਜਾਣਗੇ ਜਿਹੜੀ ਜਿਹੜੇ ਇਹਦੇ ਨਾਲ ਜੁੜੇ ਹੋਏ ਆ? ਇਹ ਸਭ ਤੋਂ ਵੱਡਾ ਜਿਹੜਾ ਮਾਰੂ ਹਮਲਾ ਸਰਕਾਰ ਦਾ, ਉਹ ਬਾਹਲਾ ਨਿੰਦਣਯੋਗ ਆ। ਅਗਲੀ ਗੱਲ, ਜੇ ਸੱਚੀ ਮੁੱਚੀ ਸਰਕਾਰ ਦਾ ਇਹ ਪੈਂਤੜਾ ਸਹੀ ਆ ਤਾਂ ਹਰ ਰੋਜ਼ ਕੈਬਨਿਟ ਦੀਆਂ ਮੀਟਿੰਗਾਂ ਕਰਕੇ ਰੋਜ਼ ਇੱਕ ਨਵਾਂ ਜਿਹੜਾ ਇਸ ਦੇ ਵਿੱਚ ਅਮੈਂਡਮੈਂਟ ਕਰਦੇ ਆ, ਨਵਾਂ ਕਾਨੂੰਨ ਪਾਉਂਦੇ ਆ। ਪਹਿਲਾਂ ਤੀਹ ਹਜ਼ਾਰ ਸੀ, ਫਿਰ ਪੰਜਾਹ ਹਜ਼ਾਰ ਕਰਤਿਆ, ਹੁਣ ਕਹਿੰਦੇ ਇੱਕ ਲੱਖ ਅਸੀਂ ਕਰ ਦਾਂਗੇ। ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਜਿਹੜੀ ਜ਼ਮੀਨ ਆ, ਜੇ ਇਹ ਕਹਿੰਦੇ ਵੀ ਅਸੀਂ ਇੱਕ ਲੱਖ ਰੁਪਈਆ ਇਹਨਾਂ ਨੂੰ ਪਲੰਟੀ ਦਵਾਂਗੇ ਜੇ ਤਿੰਨ ਸਾਲ ਤੋਂ ਬਾਅਦ, ਭਲਾ ਕਿੱਥੋਂ ਲਿਆਉਣਗੇ ਪੈਂਹਠ ਸੌ ਮਿਲੀਅਨ ਰੁਪਈਏ? ਤੇ ਅੱਜ ਇਹ ਪਚਾਸੀ ਪਚਾਸੀ ਸੌ ਕਰੋੜ ਰੁਪਈਆ ਸੈਂਟਰ ਤੋਂ ਵਿਆਜ ਤੇ ਲੈ ਕੇ ਆਏ ਆ। ਸਾਡਾ ਪੰਜਾਬ ਆ ਜਿਹੜਾ ਅੱਜ ਇਹਨਾਂ ਨੇ ਬਾਲ ਬਾਲ ਕਰਜ਼ੇ ਥੱਲੇ ਵਿੰਨਤਾ, ਤੇ ਨਵੇਂ ਸਿਰੇ ਤੋਂ ਸਾਡੇ ਜਿਹੜੇ ਘਰ ਜਿੱਥੇ ਅਸੀਂ ਰਹਿ ਰਹੇ ਆ, ਸਾਡੇ ਜਿਹੜੇ ਬੈਂਕ ਬੈਲੈਂਸ ਨੇ, ਸਾਡੀਆਂ ਜਿਹੜੀਆਂ ਅਦਰਸ ਪ੍ਰਾਪਰਟੀਆਂ ਨੇ ਕਿਸੇ ਦੀਆਂ, ਉਹਨਾਂ ਨੂੰ ਵੀ ਹਥਿਆਉਣ ਦੇ ਵਾਸਤੇ ਵੱਡਾ ਜਿਹੜਾ ਇਹਦੇ 'ਚ ਰੱਖਿਆ ਇਹਨਾਂ ਨੇ। ਉਹ ਸੜਕਾਂ ਵਾਲਾ ਤਾਂ ਮੈਂ ਨਹੀਂ ਦੱਸਿਆ, ਸੜਕਾਂ ਦਾ ਵਿੱਚ ਇਹਨਾਂ ਨੇ ਇਹ ਪਾਇਆ, ਅੱਠ ਨੰਬਰ ਪੇਜ ਤੇ ਹੀ ਆ, ਕਿ ਜਿਹੜੇ ਲੋਕ ਉੱਥੇ ਰਹਿਣਗੇ ਉਹਨਾਂ ਦੀਆਂ ਸੜਕਾਂ ਬਣਨਗੀਆਂ ਤੇ ਉਹਨਾਂ ਤੇ ਸੱਠ ਚਾਲੀ ਦੇ ਅਨੁਪਾਤ ਨਾਲ ਉਹਦਾ ਖਰਚਾ ਦੇਣਾ ਪਊਗਾ। ਸੱਠ ਪਰਸੈਂਟ ਕਿਸਾਨ ਦਊਗਾ, ਚਾਲੀ ਪਰਸੈਂਟ ਸਰਕਾਰ ਦਊਗੀ ਜਾਂ ਪੁੱਡਾ ਦਊਗਾ।
ਪੁੱਤਾਂ ਵਾਂਗੂ ਪਾਲੀ ਜ਼ਮੀਨ ਇਹ ਲੈਣ ਨੂੰ ਫਿਰਦੇ ਨੇ। ਤੇ ਪਰ ਗੱਲ ਕਰੀਏ, ਜਿੱਥੇ ਵੀ ਪਿੰਡਾਂ 'ਚ ਜਾ ਰਹੇ ਇੰਟਰਵਿਊ ਹੋ ਰਹੇ ਨੇ, ਉਹ ਸਾਰੇ ਇਸ ਚੀਜ਼ ਨੂੰ ਨਿੰਦਾ ਕਰ ਰਹੇ ਨੇ ਕਿ ਸਾਨੇ ਨਹੀਂ ਵੇਚਣੀ। ਪਰ ਕੀ ਕਾਰਨ ਹੈ ਸਰਕਾਰ ਜ਼ੋਰ ਪਾ ਰਹੀ ਹੈ ਵੇਚਣ ਨੂੰ?
ਦੇਖੋ, ਸਰਕਾਰ ਨੂੰ ਅਸਲ 'ਚ ਮੂੰਹ ਮਾਰਨ ਦੀ ਆਦਤ ਪੈ ਗਈ, ਕਿਉਂਕਿ ਇਹਨਾਂ ਨੇ ਸੈਂਟਰ ਨਾਲ ਰਲ ਕੇ ਜਿਹੜਾ ਮੋਰਚੇ ਚੁਕਾਏ ਆ ਜਾਂ ਅੱਗੇ ਮੋਰਚੇ ਲੱਗਣ ਤੋਂ ਇਹਨਾਂ ਨੇ ਰੋਕੇ ਆ, ਤੇ ਉਹਨਾਂ ਤੇ ਇਹ ਲੱਗਦਾ ਵੀ ਕਿਸਾਨਾਂ ਨੂੰ ਅਸੀਂ ਖਬਰ ਦਬਾ ਲਿਆ। ਪਰ ਅੱਜ ਕਿਸਾਨ ਸਾਬਤ ਕਰ ਦੇਣਗੇ ਟਰੈਕਟਰ ਮਾਰਚ ਦੇ ਰਾਹੀਂ ਕਿ ਭਗਵੰਤ ਮਾਨ ਸਿਆਂ ਜਿਹੜੀ ਤੇਰੀ ਕਬਰ ਆ ਉਹ ਲੋਕਾਂ ਨੇ ਪੁੱਟ ਚੁੱਕ ਚੁੱਕ ਲਈ ਹੈ ਤੇ ਤੈਨੂੰ ਇਹਦੇ 'ਚ ਸੁੱਟਣ ਦੀ ਤਿਆਰੀ ਆ। ਕਿਉਂਕਿ ਸਾਨੂੰ ਜੇ ਐਂ ਲੱਗਦਾ ਹੋਵੇ ਵੀ ਵੋਟਾਂ ਕਰਕੇ ਅਸੀਂ ਇਹਨੂੰ ਬਦਲ ਦਾਂਗੇ, ਐਸ ਹਜਾਮ ਦੇ ਵਿੱਚ ਸਾਰੇ ਨੰਗੇ ਆ। ਮੈਂ ਤੁਹਾਨੂੰ ਇੱਕ ਤੁਹਾਡੇ ਮੀਡੀਆ ਰਾਹੀਂ ਇੱਕ ਗੱਲ, ਇਸ ਗੱਲ ਦੀ ਪੱਕੀ ਗਰੰਟੀ ਦਿੰਦਾ ਕਿ ਪੰਜਾਬ ਦੇ ਵਿੱਚ ਜਿਹੜੀ ਪੈਂਹਠ ਹਜ਼ਾਰ ਪੰਜ ਸੌ ਤੇਤੀ ਏਕੜ ਧਰਤੀ ਇਹਨਾਂ ਨੇ ਰਿਕੁਆਇਰ ਕਰਨ ਦੀ ਸਕੀਮ 'ਚ ਹੈ, ਉਹਦੇ ਵਿੱਚ ਪੰਜਾਬ ਦੇ ਨਾ ਕਿਸੇ ਐਮਐਲਏ ਦੀ ਆ, ਨਾ ਕਿਸੇ ਐਮਪੀ ਦੀ ਆ, ਤੇ ਨਾ ਵਿਰੋਧੀ ਪਾਰਟੀਆਂ ਦੀ ਉਹਦੇ 'ਚ ਕਿਸੇ ਦੀ ਵੀ ਉਹਦੇ 'ਚ ਜ਼ਮੀਨ ਜਾਇਦਾਦ ਆ, ਨਾ ਉਹਨਾਂ ਦਾ ਕਿਸੇ ਦਾ ਘਰ ਆ। ਤੇ ਫਿਰ ਉਹਨਾਂ ਦਾ ਕਿਉਂ ਨਹੀਂ, ਉਹਨਾਂ ਵਾਲੇ ਪਾਸੇ ਨੂੰ ਕਿਉਂ ਨਹੀਂ ਜਾਂਦੇ ਇਹ? ਜੇ ਸੱਚੀ ਮੁੱਚੀ ਲੋੜ ਆ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਚਾਹੇ ਬੀਜੇਪੀ ਆ, ਅਕਾਲੀ ਆ, ਕਾਂਗਰਸ ਹੈ, ਇਹਨਾਂ ਦੇ ਕਿਸੇ ਵੀ ਆਗੂ ਦੀ ਜ਼ਮੀਨ ਇਹਦੇ ਵਿੱਚ ਨਹੀਂ ਹੈਗੀ।
ਕਿਸੇ ਦੀ ਪੰਜਾਬ ਦੇ ਵਿੱਚ ਕਿਸੇ ਵੀ ਆਗੂ ਦੀ ਜ਼ਮੀਨ ਨਹੀਂ ਹੈਗੀ, ਕਿਸੇ ਦਾ ਘਰ ਨਹੀਂ ਹੈਗਾ, ਪਰ ਸਾਡੇ ਸੈਂਕੜੇ ਘਰ ਵੀ ਨੇ ਖੇਤਾਂ 'ਚ ਤੇ ਕਿੰਨੇ ਗਿਣਤੀ ਦੇ ਵਿੱਚ ਪਿੰਡ ਨੇ ਜਿਹੜੇ ਇਹਨਾਂ ਨੇ ਉਜਾੜ ਦੇਣੇ ਆ।
ਤੇ ਆਹ ਜਿਹੜਾ ਪਸਿਆਣੇ ਦੀ ਜਿਹੜੀ ਜ਼ਮੀਨ ਆ ਤੇ ਸ਼ੇਰ ਮਾਜਰੇ ਦੀ ਜ਼ਮੀਨ ਆ ਬਾਈਪਾਸ ਦੇ ਨੇੜੇ ਤੇੜਾ, ਇਹ ਆਲਰੇਡੀ ਬਹੁਤ ਕੀਮਤੀ ਆ। ਚਲੋ ਕੀਮਤ ਅਲੱਗ ਗੱਲ ਆ, ਜਦੋਂ ਅਸੀਂ ਆਪਦੇ ਬੱਚਿਆਂ ਵਾਸਤੇ ਰੱਖੀ ਆ, ਸਾਡੇ ਮਾਪਿਆਂ ਨੇ ਸਾਨੂੰ ਦਿੱਤੀ ਆ, ਤੇ ਸਰਕਾਰ ਕਿਹੜੇ ਉਹਦੇ ਨਾਲ ਆ ਕੇ ਜਾਣੀ ਇੱਕ ਕਿਸਮ ਦਾ ਆਪਣੇ ਆਪ ਬਿਨਾਂ ਪੁੱਛੇ ਸਾਤੋਂ, ਬਿਨਾਂ ਰਾਏ ਲਿੱਤੇ ਤੇ ਸਾਡੀ ਜ਼ਮੀਨ ਦਾ ਨੋਟੀਫਿਕੇਸ਼ਨ ਕਰਤਾ। ਹੋਰ ਇੱਕ ਵੱਡਾ ਇਹਦਾ ਹਮਲਾ ਲੋਕਾਂ ਤੇ ਜਿਹੜਾ ਭੰਬਲ ਭੂਸੇ 'ਚ ਪਾਉਣ ਵਾਲਾ, ਉਹ ਇਹ ਹੈ ਕਿ ਵੀ ਕਿਸਾਨ ਦੀ ਮਰਜ਼ੀ ਆ, ਉਹ ਦਵੇ ਨਾ ਦਵੇ। ਇਹ ਸਾਰੇ ਸੁਣਦੇ ਆ ਵੀ ਹਾਂ ਦਵੇ ਨਾ ਦਵੇ ਯਾਰ ਸਾਡੀ ਮਰਜ਼ੀ ਆ। ਜਦੋਂ ਇਹਨਾਂ ਨੇ ਇੱਕ ਪਾਸੇ ਜ਼ਮੀਨ ਨੂੰ ਬਗਲ ਲਿਆ, ਨੋਟੀਫਿਕੇਸ਼ਨ ਜਾਰੀ ਹੋ ਗਿਆ, ਨੋਟੀਫਿਕੇਸ਼ਨ ਦੇ ਵਿੱਚ ਬਕਾਇਦਾ ਕਿੱਲਾ ਨੰਬਰ ਆ ਗਿਆ, ਫਰਦਾਂ ਦੇ ਆ ਗਏ, ਉਹਨਾਂ 'ਚ ਖਤੌਨੀ ਨੰਬਰ ਆ ਗਏ।
ਜਾਣਕਾਰੀ ਇਹ ਵੀ ਆ ਰਹੀ ਹੈ ਕਿ ਜੇ ਕਿਸੇ ਦੀ ਜ਼ਮੀਨ ਹੈ ਆਗੂ ਸਾਹਿਬ, ਉਹ ਕਿਸੇ ਨੂੰ ਅੱਗੇ ਵੀ ਨਹੀਂ ਵੇਚ ਸਕਦਾ, ਸਿਰਫ ਇਹਨਾਂ ਨੂੰ ਵੇਚ ਸਕਦਾ। ਹੁਣ
ਮੈਂ ਉਹੀ ਤੇ ਦੱਸ ਰਿਹਾ ਨਾ, ਇਹਨਾਂ ਨੇ ਨੋਟੀਫਿਕੇਸ਼ਨ ਤਾਂ ਕੱਢਤਾ ਉਹਦਾ ਕਿ ਤੁਸੀਂ ਨਾ ਹੁਣ ਵੇਚ ਸਕਦੇ ਹੋ, ਨਾ ਇਹਨੂੰ ਟਰਾਂਸਫਰ ਕਰ ਸਕਦੇ ਹੋ, ਇੱਥੋਂ ਤੱਕ ਕਿ ਨਾ ਤੁਸੀਂ ਆਪ ਘਰ ਪਾ ਸਕਦੇ ਹੋ ਉਹਦੇ 'ਚ। ਇਹ ਨੋਟੀਫਿਕੇਸ਼ਨ ਕਹਿ ਰਿਹਾ, ਤੇ ਫਿਰ ਉਹਦੇ 'ਚ ਬੰਦੇ ਦੀ ਮੋਨੋਪੋਲੀ ਕਿੱਥੇ ਰਹਿ ਗਈ, ਉਹਦੀ ਮਰਜ਼ੀ ਕਿੱਥੇ ਰਹਿ ਗਈ ਵੀ ਉਹ ਦਵੇ ਜਾਂ ਨਾ ਦਵੇ।
ਜਮਹੂਰੀ ਹੱਕ ਇੱਕ ਤਰੀਕੇ ਨਾਲ ਮਰ ਗਿਆ ਇੱਧਰ ਬੰਦਿਆਂ ਦਾ। ਇਹ
ਮਰ ਗਿਆ ਨਹੀਂ ਜੀ, ਮਾਰ ਲਿਆ ਉਹਨਾਂ ਨੇ ਜਮਹੂਰੀ ਹੱਕ ਸਾਡਾ। ਪਰ ਲੋਕ ਨੇ ਜਿਹੜੇ ਇਹ ਹੁਣ ਇਸ ਗੱਲ ਤੇ ਆ ਗਏ ਵੀ ਜੇ ਅੱਜ ਇਹਨਾਂ ਲੋਕਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਜੇ ਇਹ ਖੋਈਆਂ ਜਾਂਦੀਆਂ ਨੇ ਤਾਂ ਜਿਹੜੇ ਨਾਲ ਵਾਲੇ ਨੇ ਗੁਆਂਢੀ ਨੇ, ਤਾਂ ਕੱਲ ਨੂੰ ਹਮਲਾ ਉਹਨਾਂ ਤੇ ਵੀ ਹੋਊਗਾ।
ਧੰਨਵਾਦ ਜੀ। ਸਾਡੇ ਨਾਲ ਹੋਰ ਵੀ ਬੰਦੇ ਐਡ ਨੇ, ਗੱਲਬਾਤ ਕਰਦੇ ਆ। ਭਾਈ ਤੁਸੀਂ ਕਹਿ ਰਹੇ ਹੋ ਜਿਹੜਾ ਧੱਕਾ ਹੋ ਰਿਹਾ ਹੈ, ਕਿਵੇਂ ਦੇਖਦੇ ਹੋ?
ਦੇਖੋ, ਅੱਜ ਸੰਯੁਕਤ ਮੋਰਚੇ ਦਾ ਫੈਸਲਾ ਹੈ ਬਈ ਟਰੈਕਟਰ ਮਾਰਚ ਕੱਢਣਾ ਸਾਰੇ ਪੰਜਾਬ ਦੇ ਵਿੱਚ, ਤਾਂ ਇੰਡੀਆ 'ਚ ਵੀ ਨਿਕਲ ਰਿਹਾ ਕਈ ਥਾਵਾਂ ਤੇ। ਅੱਜ ਸਾਰੇ ਪੰਜਾਬ ਦੇ ਵਿੱਚ ਟਰੈਕਟਰ ਮਾਰਚ ਹੋ ਰਹੇ ਨੇ। ਜਿਹੜੀ ਆ ਲੈਂਡ ਪਾਵਰ ਪੂਲਿੰਗ ਪਾਲਿਸੀ ਲਿਆਂਦੀ ਆ ਇਹਨਾਂ ਨੇ, ਇਹ ਕਿਸਾਨਾਂ ਨੂੰ ਉਜਾੜਨ ਵਾਸਤੇ ਲਿਆਂਦੀ ਆ। ਜਿਹੜੀਆਂ ਪਿੱਛੇ ਇਹ ਕਹਿੰਦੇ ਨੇ ਗ੍ਰੀਨ ਸਿਟੀਆਂ ਬਣਾਉਣੀਆਂ ਨੇ, ਦੇਖੋ ਬਾਰਨ ਦੇ ਵਿੱਚ ਉਹ ਖੰਡਰ ਹੋਇਆ ਪਿਆ ਜਿਹੜਾ ਉਹ ਆ, ਜਿਹੜੇ ਪਹਿਲਾਂ ਜ਼ਮੀਨ ਸਿਟੀਆਂ ਨੇ ਉਹਨਾਂ ਨੂੰ ਇਹ ਚੱਜ ਨਾਲ ਕਰ ਲੈਣਾ। ਪਹਿਲਾਂ ਲੋਕ ਲੋਕਾਂ ਨੂੰ ਉਜਾੜਨ ਦਾ, ਕਿਸਾਨਾਂ ਨੂੰ ਉਜਾੜਨ ਦਾ ਇਹ ਇਹ ਜਿਹੜੀ ਪਾਲਿਸੀ ਆ, ਇਹ ਕਿਸਾਨਾਂ ਨੂੰ ਉਜਾੜਨ ਵਾਸਤੇ ਆ, ਨਾ ਕਿ ਕਿਸੇ ਦੇ ਕਿਸੇ ਦੇ ਫਾਇਦੇ ਵਾਸਤੇ। ਇਸ ਕਰਕੇ ਭਰਾਵੋ, ਅਸੀਂ ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਸਾਰੇ ਟਰੈਕਟਰ ਪਿੰਡਾਂ ਦੇ ਵਿੱਚੋਂ ਅੱਜ ਹਜ਼ਾਰਾਂ ਟਰੈਕਟਰ ਸੜਕਾਂ ਦੇ ਉੱਤੇ ਮਾਰਚ ਕਰਨਗੇ ਤੇ ਪਾਲਿਸੀ ਨੂੰ ਰੱਦ ਕਰਾ ਕੇ ਫੇਰ ਹਟਾਂਗੇ। ਜਿੰਨਾ ਚਿਰ ਇਹ ਪਾਲਿਸੀ ਰੱਦ ਨਹੀਂ ਹੁੰਦੀ, ਓਨਾ ਚਿਰ ਸਾਡਾ ਸੰਘਰਸ਼ ਸੰਯੁਕਤ ਮੋਰਚੇ ਵੱਲੋਂ ਤੇ ਜਾਰੀ ਜਾਰੀ ਰਹੂਗਾ। ਡਾਕਟਰ ਦਰਸ਼ਨਪਾਲ ਵੀ ਥੋੜਾ ਟਾਈਮ ਚ ਆਉਣ ਵਾਲੇ ਨੇ।
ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿੱਥੋਂ ਤੱਕ ਦੂਰ ਤੱਕ ਨਜ਼ਰ ਆਉਂਦੀ ਹੈ, ਕਿਸਾਨ ਆਏ ਪਏ ਨੇ, ਕਿਸਾਨ ਜਥੇਬੰਦੀਆਂ ਪਹੁੰਚੀਆਂ ਪਈਆਂ ਨੇ, ਵੱਡੀ ਗਿਣਤੀ ਦੇ ਵਿੱਚ ਟਰੈਕਟਰ ਪਹੁੰਚੇ ਪਏ ਨੇ ਤੇ ਕਿਸਾਨਾਂ ਵੱਲੋਂ ਕਹਿ ਦਿੱਤਾ ਗਿਆ ਕਿ ਸਾਡਾ ਮੋਰਚਾ ਇਵੇਂ ਚੱਲਦਾ ਰਹੂਗਾ ਜਦ ਤੱਕ ਵਾਪਸ ਪਾਲਿਸੀ ਨਹੀਂ ਲਈ ਜਾਂਦੀ। ਵੱਡੀ ਗਿਣਤੀ ਦੇ ਵਿੱਚ ਕਿਸਾਨ ਜਥੇਬੰਦੀਆਂ, ਕਿਸਾਨ ਆਗੂ ਪਹੁੰਚੇ ਪਏ ਨੇ। ਦੋਨੋਂ ਪਾਸੇ ਸੜਕ ਦੇ ਆਲੇ ਦੁਆਲੇ ਦੇਖ ਸਕਦੇ ਆ ਕਿ ਵੱਡੀ ਗਿਣਤੀ ਦੇ ਵਿੱਚ ਕਿਸਾਨ ਆਏ ਪਏ ਨੇ, ਟਰੈਕਟਰ ਲੈ ਕੇ ਪਹੁੰਚੇ ਪਏ ਨੇ ਤੇ ਦੇਖ ਸਕਦੇ ਹੋ ਕਿ ਸੜਕ ਇਹ ਪਸਿਆਣਾ ਰੋਡ ਬਾਈਪਾਸ ਹੈ ਮੇਨ, ਤੇ ਜਿੱਥੋਂ ਦੂਰ ਤੱਕ ਨਿਗਾਹ ਜਾਂਦੀ ਹੈ, ਕਿਸਾਨਾਂ ਦੇ ਟਰੈਕਟਰਾਂ ਤੇ ਲੱਗੇ ਝੰਡੇ ਨਜ਼ਰ ਆ ਰਹੇ ਨੇ। ਬੇਹੱਦ ਵੱਡੀ ਗਿਣਤੀ ਦੇ ਵਿੱਚ ਕਿਸਾਨ ਪਹੁੰਚੇ ਪਏ ਨੇ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਇਹ ਮਾਰਚ ਕੱਢਿਆ ਜਾ ਰਿਹਾ ਹੈ। ਮਾਰਚ ਕੀ ਹੈ ਕਿ ਜਿਹੜੀ ਲੈਂਡ ਪੂਲਿੰਗ ਨੂੰ ਲੈ ਕੇ ਪਾਲਿਸੀ ਕੱਢੀ ਗਈ ਹੈ, ਉਸ ਦੇ ਵਿਰੋਧ ਦੇ ਵਿੱਚ ਕਰਿਆ ਜਾ ਰਿਹਾ ਹੈ। ਸ਼ਾਂਤੀਪੂਰਵਕ ਮਾਰਚ ਹੈ। ਇਹਨਾਂ ਦਾ ਕਹਿਣਾ ਹੈ ਕਿ ਅਸੀਂ ਸ਼ਾਂਤੀਪੂਰਵਕ ਕਰ ਰਹੇ ਹਾਂ, ਪਰ ਜੇ ਸਾਡੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਅਸੀਂ ਗਰਮ ਵੀ ਕਰਾਂਗੇ। ਸਾਰੇ ਨੂੰ ਆਪਾਂ ਸਰਗਰਮ ਹੋ ਕੇ ਇਸ ਤੇ ਐਕਸ਼ਨ ਲਵਾਂਗੇ ਤੇ ਹੋਰ ਵੀ ਅਪਡੇਟਸ ਲਈ ਜੁੜੇ ਰਹੋ punjabi lok channel ਦੇ ਨਾਲ।